ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਕੱਲ੍ਹ ਵੀਰੋ ਡੇਢ ਕਿੱਲਾ ਕਣਕ ਦਾ ਵਢਾਇਆ ਸੀ ਤੇ ਅੱਜ ਆਪਾਂ ਬਣਾਉਣਾ ਆ ਤੂੜੀ, ਕਿਉਂਕਿ ਵੀਰੋ ਕੱਲ੍ਹ ਡੇਢ ਮਤਲਬ ਕਿੱਲੇ ਦਾ ਝਾੜ ਪੱਚੀ ਕੁਇੰਟਲ ਦੇ ਕਰੀਬ ਰਿਹਾ। ਤੇ ਤੂੜੀ ਦੇਖਦੇ ਹਾਂ ਅੱਜ ਕਿੰਨੀ ਨਿਕਲਦੀ ਆ ਤੇ ਤੁਹਾਨੂੰ ਦਿਖਾਉਂਦੇ ਆ। ਰੀਪਰ ਚੱਲਦਾ ਅੱਜ। ਗਰਮੀ ਬਹੁਤ ਆ ਬਾਈ। ਤੇ ਆਪਾਂ ਕੱਲ੍ਹ ਡੇਢ ਕਿੱਲਾ ਵਢਾਇਆ ਸੀ ਤੇ ਕਣਕ ਅਜੇ ਨਰਮ ਆ ਤੇ ਤੁਹਾਨੂੰ ਦਿਖਾਉਂਦੇ ਆ। ਦੇਖੋ, ਦੇਖਣ ਨੂੰ ਤਾਂ ਵੈਸੇ ਪੱਕੀ ਲੱਗਦੀ ਆ, ਪਰ ਹਜੇ ਨਰਮ ਆ। ਕੱਲ੍ਹ ਵਢਾਈ ਥੋੜ੍ਹੀ ਥੋੜ੍ਹੀ। ਇਹ ਦੇਖੋ ਬੱਲ ਵਿੱਚ ਦਾਣਾ ਹਜੇ ਨਰਮ ਆ। ਤੇ ਅੱਜ ਆਪਾਂ ਤੂੜੀ ਬਣਾਉਣ ਆਏ ਸੀ। ਇੱਧਰ ਦੇਖਦੇ ਹਾਂ, ਆਪਣਾ ਰੀਪਰ ਚੱਲ ਪਿਆ।
ਸੋਨਾਲੀਕਾ ਸੱਠ ਕੇ ਐਸ ਕਾ ਰੀਪਰ ਤੇ ਬਈ ਚੱਲ ਰਿਹਾ ਦੇਖੋ। ਤੇ ਅੱਜ ਆਪਾਂ ਚੈੱਕ ਕਰ ਰਹੇ ਹਾਂ, ਨਾਲੋਂ ਚੈੱਕ ਹੋ ਜਾਏਗਾ, ਚਲਾ ਕੇ ਦੇਖ ਰਹੇ ਹਾਂ। ਤੇ ਇੱਕ ਟਰੈਲੀ ਨਾਲੋਂ ਤੂੜੀ ਖਤਮ ਹੋ ਗਈ, ਬਣਾ ਰਹੇ ਹਾਂ। ਤੇ ਕੰਮ ਹਜੇ ਵੀਰੋ ਚੱਲਿਆ ਨਹੀਂ, ਕਿਉਂਕਿ ਕੰਮ ਹਜੇ ਵੀਹ ਤਰੀਕ ਤੱਕ ਚੱਲੇਗਾ। ਅੱਜ ਹੈਗੀ ਹੈ ਬਾਰਾਂ ਅਪ੍ਰੈਲ ਤੇ ਆਪਾਂ ਕੱਲ੍ਹ ਡੇਢ ਕਿੱਲਾ ਵਢਾਇਆ ਸੀ, ਕਿੱਲਾ ਤੇ ਅੱਧਾ ਕਿੱਲਾ ਉਹ ਪਰੇ ਆ। ਤੇ ਅੱਜ ਆਪਾਂ ਤੂੜੀ ਬਣਾਉਣ ਆਏ ਸੀ, ਦੇਖਦੇ ਹਾਂ ਤੂੜੀ ਦਾ ਕਿਵੇਂ ਕੀ ਔਸਤ ਪੈਂਦੀ ਹੈ, ਕਿੰਨੀਆਂ ਟਰੈਲੀਆਂ ਨਿਕਲਦੀਆਂ ਕਿੱਲੇ ਚੋਂ। ਜੋ ਵੀ ਰੀਪਰ ਦਾ ਡਰਾਈਵਰ ਦੇਖ ਲਓ, ਰੋਪੜ ਤੇ ਆਇਆ ਵਾ ਉਹ ਬੰਦਾ।
ਸਾਰਾ ਗਿੱਲਾ। ਨੰਬਰ ਲਿਖਿਆ ਇਹਦੇ ਕਿੱਥੇ ਆ? ਲਿਖਣਾ ਤਾਂ ਪੇੜ ਥੱਲੇ ਲਿਖ ਸਾਲੇ।
ਤੇ ਬਾਈ ਲਾਣ ਹਜੇ ਥੋੜਾ ਜਿਹਾ ਗਿੱਲਾ ਤੋਂ ਅੱਧਾ ਘੰਟਾ ਹੋ ਗਿਆ ਟਰੈਲੀ ਨਹੀਂ ਭਰੀ, ਮੈਨੂੰ ਲੱਗਦਾ ਘੰਟਾ ਲੱਗੇਗਾ ਪੂਰਾ ਇੱਕ, ਕਿਉਂਕਿ ਗਿੱਲਾ ਲਾਣ ਪਿਆ। ਲੈ ਵੀ ਟਰੈਲੀ ਭਰਨ ਵਾਲੀ ਆ ਤੇ ਕਹਿੰਦੇ ਇੱਕ ਦੋ ਗੇੜਾ ਹੋਰ ਆ ਗਿਆ, ਟਰੈਲੀ ਭਰਨ ਵਾਲੀ ਹੋ ਗਈ। ਲੈ ਵੀ ਟਰੈਲੀ ਭਰ ਗਈ ਤੇ ਟਰੈਲੀ ਗਿੱਲੇ ਲਾਣ ਤਾਂ ਗਿੱਲੇ ਲਾਣ ਕਰਕੇ ਵੀਰੋ ਟਰੈਲੀ ਭਰੀ ਆ ਪੰਤਾਲੀ ਮਿੰਟ ਕੇ ਵਿੱਚ। ਤੇ ਸੁੱਕੇ ਲਾਣ ਵਾ ਆਪਣੀ ਟਰੈਲੀ ਭਰ ਜਾ ਪੱਚੀ ਮਿੰਟ ਵਾ, ਤੇ ਗਿੱਲੇ ਲਾਣ ਕਰਕੇ ਪੂਰੇ ਪੰਤਾਲੀ ਮਿੰਟ ਲੱਗੇ ਆ ਟਰੈਲੀ ਭਰਨ ਵਾ। ਤੇ ਆਪਾਂ ਨੂੰ ਕਿੱਲੇ ਮਾ ਔਸਤ ਪੈ ਰਹੀ ਆ ਡੇਢ ਟਰੈਲੀ, ਇੱਕ ਟਰੈਲੀ ਬਣ ਗਈ, ਅੱਧੀ ਕੁ ਹੋਰ ਬਣ ਜਾਏਗੀ। ਤੇ ਟਰੈਲੀ ਹੋ ਗਈ ਭਰ ਗਈ ਫੁੱਲ ਤੇ ਪੰਤਾਲੀ ਮਿੰਟ ਮਾ ਟਰੈਲੀ ਭਰੀ ਆ ਪੂਰੇ।
ਚਾਲੀ ਮਿੰਟ ਚ ਭਰੀ ਆ। ਚਾਲੀ ਸਾਲਿਆ।
ਫੁੱਲ ਹੋ ਗਈ ਟਰੈਲੀ, ਦੇਖ ਸਕਦੇ ਹੋ ਤੁਸੀਂ।
ਪੂਰੀ ਤਾਰ ਲੈ ਕਰਾਂ ਜਾ ਕੇ ਫੇਰ ਬਣਾਈ ਜਾਈ ਵੀਡੀਓ।
ਕਰੋ ਵੀ ਸਾਫ ਹੀ ਮੈਨੂੰ। ਪੰਤਾਲੀ
ਚਾਲੀ ਮਿੰਟ ਚ ਚਾਲੀ।
ਪੰਤਾਲੀ।
ਤੇਲ ਕਿੰਨਾ ਪੈ ਪੈ- ਪੀ ਗਿਆ ਤੇਲ? ਤਾਂ ਵੀਰੋ, ਕਿੱਲੇ ਮਾ ਔਸਤ ਨਿਕਲੀ ਆ ਦੋ ਟਰੈਲੀਆਂ ਕੀ। ਦੋ ਕਿੱਲੇ ਕੀ ਤੂੜੀ ਬਣਾ ਦੀ ਤੇ ਦੋ ਟਰੈਲੀਆਂ ਨਿਕਲ ਰਹੀਆਂ। ਕਿੱਲੇ ਕੀ ਔਸਤ ਪੈ ਰਹੀ ਆ ਤੂੜੀ ਕੀ ਤੇ ਕਿੱਲੇ ਮਾ ਤੇ ਕਣਕ ਕੀ ਔਸਤ ਪੈ ਰਹੀ ਆ ਕਿੱਲੇ ਪ੍ਰਤੀ ਪੱਚੀ ਕੁਆਂਟਲ ਆ। ਵਧੀਆ ਝਾੜ ਐਤਕੀ, ਵਧੀਆ ਤੂੜੀ ਨਿਕਲ ਰਹੀ ਆ।
ਤਿੰਨ ਟਰਾਲੀ ਨਿਕਲਣੀ ਆ।
ਤੋ ਵੀਰੋ, ਆਪਾਂ ਇਸੀ ਅੱਧੇ ਕਿੱਲੇ ਮਾ ਤੇ ਡੇਢ ਟਰੈਲੀ, ਇੱਕ ਭਰ ਗਈ ਤੇ ਦੂਸਰੀ ਡੇਢ, ਅੱਧੇ ਕਿੱਲੇ ਮਾ ਡੇਢ ਟਰੈਲੀ ਬਣ ਗਈ। ਬੜਾ ਕਿੱਲੇ ਮਾ ਤੇ ਲੱਗਦਾ ਮੈਨੂੰ ਤਿੰਨ ਟਰੈਲੀਆਂ ਬਣ ਜਾਣਗੀਆਂ ਤੇ ਛੋਟੇ ਕਿੱਲੇ ਕੀ ਔਸਤ ਪੈ ਰਹੀ ਆ ਦੋ ਟਰੈਲੀਆਂ ਕੀ।